ਦੇ ਇੱਕ ਅਜਿਹੇ ਇਲਾਕੇ ਦੇ ਵਿੱਚ ਮੌਜੂਦ ਹਾਂ ਜਿੱਥੇ ਪਾਣੀ ਪੀਣ ਲਈ ਬਿਲਕੁਲ ਵੀ ਨਹੀਂ। ਨਗਰ ਛੋਟੇ ਛੋਟੇ ਬੱਚੇ ਅਸੀਂ ਨਹਿਰਾਂ ਤੇ ਜਾਂ ਮੋਟਰਾਂ ਤੇ ਲੈ ਕੇ ਜਾਂਦੇ ਹਾਂ, ਨਹਾ ਕੇ ਉੱਥੋਂ ਲੈ ਕੇ ਆਉਂਦੇ ਹਾਂ।
ਸਕਦੇ ਆ ਵੀ 100 ਦੇ ਵਿੱਚੋਂ 60% ਏਰੀਏ ਨੂੰ ਪਾਣੀ ਆ ਗਿਆ ਤੇ 40% ਨੂੰ ਮਿਲਿਆ ਨਹੀਂ। ਜਿਹੜਾ ਅਸੀਂ ਇਹ ਘਰੇ ਜਦੋਂ ਪੇਰੈਂਟਸ ਘਰੇ ਆਉਂਦਾ ਕੰਮ ਤੋਂ ਹਾਰਿਆ ਥੱਕਿਆ, ਜਦੋਂ ਰੋਟੀ ਖਾਂਦਾ ਤਾਂ ਇੱਕ ਗਲਾਸ ਪਾਣੀ ਨਹੀਂ ਹੁੰਦਾ, ਘਰੇ ਝਗੜਾ ਹੁੰਦਾ ਬਚੂਗਾ ਕੰਮ। ਪਰ ਜਦੋਂ ਕਹਿੰਦੇ ਨਾ ਇਲੈਕਸ਼ਨ ਆਉਂਦੇ ਆ ਤਾਂ ਉਦੋਂ ਬੜੇ ਬੜੇ ਜਿਵੇਂ ਮਿੱਠੀਆਂ ਟੋਫੀਆਂ ਦਿੱਤੀਆਂ ਜਾਂਦੀਆਂ ਚੂਸਣ ਨੂੰ, ਪਰ ਘਰ ਦੇ ਵਿੱਚ ਸਾਰਿਆਂ ਨੇ 500-500 ਰੁਪਏ ਜਮ੍ਹਾਂ ਕਰਾਏ ਹੋਏ ਨੇ, ਉਹ ਪੈਸੇ ਕਿੱਥੇ?
ਇਲੈਕਸ਼ਨਾਂ ਦੇ ਵਿੱਚ ਬੜੇ ਵਾਅਦੇ ਵੀ ਕੀਤੇ ਜਾਂਦੇ ਨੇ, ਪਾਣੀ ਦੀ ਲੋੜ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਲੋੜ ਹੈ, ਪਰ Ludhiana ਦੇ ਇੱਕ ਅਜਿਹੇ ਇਲਾਕੇ ਦੇ ਵਿੱਚ ਮੌਜੂਦ ਹਾਂ ਜਿੱਥੇ ਪਾਣੀ ਪੀਣ ਲਈ ਬਿਲਕੁਲ ਵੀ ਨਹੀਂ। ਨਗਰ ਨਿਵਾਸੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਇੱਕ ਖਾਲੀ ਬਾਲਟੀਆਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਹੱਲੇ ਦਾ ਹਾਲ ਹੈ। ਛੋਟੇ ਛੋਟੇ ਬੱਚੇ ਵੀ ਨੇ ਇੱਥੇ ਰਹਿੰਦੇ। ਇਹ ਬਾਲਟੀ ਦੀਆਂ ਤਸਵੀਰਾਂ ਜ਼ਰੂਰ ਦਿਖਾਈ ਜਾਣ, ਖਾਲੀ ਬਾਲਟੀਆਂ। ਲੋਕ ਦੱਸਦੇ ਨੇ ਕਿ ਇੱਥੋਂ ਦੇ ਵਸਿੰਦੇ ਦੱਸਦੇ ਨੇ ਲੰਮੇ ਸਮੇਂ ਤੋਂ ਅਸੀਂ ਪਾਣੀ ਦੀ ਉਡੀਕ ਕਰ ਰਹੇ ਹਾਂ, ਪਰ ਸਾਨੂੰ ਨਾ ਤਾਂ ਨਹਾਉਣ ਲਈ ਨਾ ਪੀਣ ਲਈ ਪਾਣੀ ਮਿਲ ਰਿਹਾ। ਛੋਟੇ ਛੋਟੇ ਬੱਚੇ ਅਸੀਂ ਨਹਿਰਾਂ ਤੇ ਜਾਂ ਮੋਟਰਾਂ ਤੇ ਲੈ ਕੇ ਜਾਂਦੇ ਹਾਂ, ਨਹਾ ਕੇ ਉੱਥੋਂ ਲੈ ਕੇ ਆਉਂਦੇ ਹਾਂ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਸਮੱਸਿਆ ਆ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਸਮੱਸਿਆ ਦਾ ਨਾ ਜੀ, ਇਹ ਘੱਟੋ ਘੱਟ ਨਹੀਂ 2.5 ਸਾਲ ਸਾਡੇ ਪਹਿਲਾਂ ਇੱਥੇ ਇੱਕ ਟੈਂਕੀ ਬਣੀ ਆ, ਪੰਚਾਇਤੀ ਸਰਕਾਰੀ ਟੈਂਕੀ ਬਣ ਚੁੱਕੀ ਆ, ਜਿਹਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਵੀ 100 ਦੇ ਵਿੱਚੋਂ 60% ਏਰੀਏ ਨੂੰ ਪਾਣੀ ਆ ਗਿਆ ਤੇ 40% ਨੂੰ ਮਿਲਿਆ ਨਹੀਂ। ਜਿਹੜਾ ਅਸੀਂ ਇਹ ਜਦੋਂ ਪਿੱਛੇ ਜੇ ਇੱਥੇ MLA ਸਾਹਿਬ ਆਏ ਸੀ ਜੀਵਨ ਸਿੰਘ ਸੰਗੋਵਾਲੀਆ, ਉਦੋਂ ਇਹ ਨਾਪਿਆ ਤੇ ਪੰਚਾਇਤ ਨੇ ਵੀ ਕਈ ਵਾਰੀ ਨਾਪਿਆ, 2900 ਸਕੁਏਅਰ ਫੁੱਟ ਦੇ ਵਿੱਚ ਪਾਣੀ ਪੈਣ ਵਾਲਾ ਪਾਈਪ ਲਾਈਨ ਵਿਛਣ ਵਾਲੀ ਆ। ਹੁਣ ਦਿੱਕਤ ਇਹ ਆ ਰਹੀ ਆ ਵੀ ਗਰਮੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ, ਆਪਾਂ ਸਾਰੇ ਪਾਸੇ ਦੇਖ ਰਹੇ ਹਾਂ ਤਾਪਮਾਨ ਇੰਨਾ ਕੁ ਤੇਜ਼ ਹੋ ਚੁੱਕਿਆ, ਜੇ ਅਸਾਂ ਬਾਹਰ ਵੀ ਕਿਸੇ ਗਰਮ ਭਾਂਡੇ 'ਚ ਰੱਖ ਦਈਏ ਚਾਹ ਬਣ ਰਹੀ ਆ, ਪਰੌਂਠੇ ਬਣ ਰਹੇ ਨੇ। ਇੰਨਾ ਕੁ ਤਾਪਮਾਨ ਵਧਣ ਦੇ ਨਾਲ ਜਿਹੜੇ ਬੱਚੇ ਨੇ ਨਾ, ਇਹਨਾਂ ਨੂੰ ਨਹਾਉਣ ਨੂੰ ਪਾਣੀ ਨਹੀਂ ਮਿਲ ਰਿਹਾ। ਘਰੇ ਜਦੋਂ ਪੇਰੈਂਟਸ ਘਰੇ ਆਉਂਦਾ ਕੰਮ ਤੋਂ ਹਾਰਿਆ ਥੱਕਿਆ, ਜਦੋਂ ਰੋਟੀ ਖਾਂਦਾ ਤਾਂ ਇੱਕ ਗਲਾਸ ਪਾਣੀ ਨਹੀਂ ਹੁੰਦਾ, ਘਰੇ ਝਗੜਾ ਹੁੰਦਾ। ਬੱਚਿਆਂ ਨੂੰ ਅਸੀਂ ਨਹਿਰਾਂ 'ਚ ਨਵਾ ਕੇ ਲੈ ਕੇ ਆ ਰਹੇ ਹਾਂ, ਮੋਟਰਾਂ 'ਤੇ ਨਵਾ ਕੇ ਲੈ ਕੇ ਆ ਰਹੇ ਹਾਂ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਇੱਦਾਂ ਦਾ ਹਾਦਸਾ ਵਾਪਰਦਾ, ਕੋਈ ਨਹਿਰ 'ਚ ਬੱਚਾ ਹੱਥ ਛੁੱਟ ਜਾਵੇ, ਕੋਈ ਗਾਹਾਂ ਲੰਘ ਜਾਵੇ, ਸਾਰੀ ਉਮਰ ਦਾ ਕਿੱਡਾ ਵੱਡਾ ਪਛਤਾਵਾ ਰਹਿ ਜਾਣਾ।
ਗਰਮੀ ਬਹੁਤ ਜ਼ਿਆਦਾ, ਪਿਆਸ ਵੀ ਬਹੁਤ ਜ਼ਿਆਦਾ ਲੱਗਦੀ ਹੈ, ਕੀਤਾ ਕੀ ਜਾਵੇ ਫਿਰ?
ਕੀਤਾ ਦੇਖੋ, ਅਸੀਂ ਤਾਂ ਮੰਗ ਕਰ ਸਕਦੇ, ਜੇ ਨਹੀਂ ਮੰਗ ਸੁਣੀ ਜਾਊਗੀ ਤਾਂ ਫਿਰ ਧਰਨਾ ਇੱਕ ਹੀ ਰਹਿ ਗਿਆ ਵੀ ਧਰਨਾ ਲਾ ਸਕਦੇ ਆ ਜਾਂ ਨਾ ਜਿੰਦਾਬਾਦ ਮੁਰਦਾਬਾਦ ਹੁੰਦੀ ਆ, ਇੱਦਾਂ ਦੇ ਕੰਮ ਕਰ ਸਕਦੇ ਆ। ਪਰ ਪਹਿਲਾਂ
ਕਦੋਂ ਦੀ ਸਮੱਸਿਆ ਇਹ, ਕਿੰਨੇ ਟਾਈਮ ਹੋ ਗਿਆ ਇਸ ਸਮੱਸਿਆ ਨੂੰ ਜਦੋਂ ਤੁਹਾਡੇ ਤੱਕ ਪਾਣੀ ਨਹੀਂ ਪਹੁੰਚਿਆ, ਕਦੋਂ ਕੁ ਦੀ?
ਇਹ 2.5 ਸਾਲ ਤੋਂ ਜਦੋਂ ਟੈਂਕੀ ਬਣੀ ਆ ਨਾ, ਸਾਡੇ ਵੱਡਾ ਬੋਰ ਹੋਇਆ, ਉਹ ਜਦੋਂ ਚੱਲਦਾ ਨਾ ਪਾਣੀ ਖਿੱਚ ਲੈਂਦਾ। ਜਿਹੜੇ ਸਾਡੇ ਇੱਕ ਇੱਥੇ ਸਮਰਸੀ ਪੰਪ ਬੋਰ ਹੋਏ ਨੇ, ਉਹ ਜਿਹੜੇ ਬੋਰ ਨੇ ਇੱਕ ਘਰ ਨੂੰ 45 ਘਰਾਂ ਨੂੰ ਜਾਣੀ ਕਿ ਪਾਣੀ ਦਿੰਦਾ ਸਪਲਾਈ। ਉਸ
2.5 ਸਾਲਾਂ ਤੋਂ ਪਹਿਲਾਂ ਦੀ ਗੱਲ ਕਰ ਲਈਏ, 2.5 ਸਾਲ ਪਹਿਲਾਂ ਮਿਲਦਾ ਸੀ ਪਾਣੀ?
2.5 ਸਾਲ ਪਹਿਲਾਂ ਪਾਣੀ ਚੱਲ ਰਿਹਾ ਸੀ ਤਾਂ ਹਾਂ, ਕਿਉਂਕਿ ਜਦੋਂ ਬੜੇ ਬੋਰ ਹੋਣ ਦੇ ਨਾਲ ਉਹ ਜਦੋਂ ਖਿੱਚਦਾ ਤੇ ਪਾਣੀ ਸਾਰਾ ਚੂਸ ਲੈਂਦਾ।
ਉਹਦੇ ਕਾਰਨ ਜਿਹੜੇ ਛੋਟੇ ਸਮਰਸੀ ਪੰਪ ਸੀ, ਉਹਨਾਂ ਤੇ 20 20, 25 25, 40 40, 45 45 ਘਰ ਦਿੱਤੇ ਹੋਏ ਸੀ। ਹੁਣ ਉਹ ਪਾਣੀ ਪੂਰਾ ਨਹੀਂ ਹੋ ਰਿਹਾ, ਕਿਉਂਕਿ 45 ਘਰ ਨੂੰ ਇੱਕ ਛੋਟਾ ਜਿਹਾ ਬੋਰ ਜਿਹਦੇ ਵਿੱਚ ਇੱਕ ਦੀ ਮੋਟਰ ਪਈ ਹੋਵੇ, ਉਹ ਪੂਰਾ ਕਰ ਦੂੰਗੀ 45 ਘਰਾਂ ਦਾ ਪਾਣੀ? ਨਹੀਂ ਕਰ ਸਕਦੀ।
ਇਹ ਨਗਰ ਨਿਗਮ ਦੇ ਅਧੀਨ ਆਉਂਦੀ ਹੈ ਕਲੋਨੀ ਜਾਂ ਸਰਪੰਚ ਦੇ ਅਧੀਨ?
ਇਹ ਸਰਪੰਚ ਤੇ ਪੰਚਾਇਤ ਦੇ ਅਧੀਨ ਆਉਂਦੀ ਆ।
ਫਿਰ ਤੁਸੀਂ ਐਮਐਲਏ ਸਾਹਿਬ ਕੋਲੇ ਨਹੀਂ ਮੰਗ ਲੈ ਕੇ ਗਏ ਵੀ ਸਾਡਾ ਇਹ ਜਿਹਾ ਹਾਲਾਤ?
ਐਮਐਲਏ ਸਾਹਿਬ ਅੱਜ ਤੋਂ 2-2.5 ਮਹੀਨੇ ਪਹਿਲਾਂ ਆਏ ਨੇ ਵੋਟਾਂ ਤੋਂ ਪਹਿਲਾਂ। ਉਹ ਕਹਿੰਦੇ ਜੀ ਬਸ ਰਾਤੋਂ ਰਾਤ ਪੈਪ ਵਿਛ ਜਾਣਗੇ, ਤੁਸੀਂ ਧਿਆਨ ਰੱਖਿਓ। ਬੜਾ ਲੋਕਾਂ ਨੇ ਸ਼ਾਵਾ ਵੀ ਦਿੱਤਾ ਵੀ ਠੀਕ ਆ, ਹੋਊਗਾ ਕੰਮ। ਪਰ ਜਦੋਂ ਕਹਿੰਦੇ ਨਾ ਇਲੈਕਸ਼ਨ ਆਉਂਦੇ ਆ ਤਾਂ ਉਦੋਂ ਬੜੇ ਬੜੇ, ਜਿਵੇਂ ਮਿੱਠੀਆਂ ਟੌਫੀਆਂ ਦਿੱਤੀਆਂ ਜਾਂਦੀਆਂ ਚੂਸਣ ਨੂੰ, ਉਦਾਂ ਦੇ ਬੜੇ ਵਾਅਦੇ ਮਿਲਦੇ ਆ, ਪਰ ਕੰਮ ਕੁਛ ਨਹੀਂ ਹੁੰਦਾ।
ਇਲੈਕਸ਼ਨਾਂ ਦੇ ਵਿੱਚ ਬੜੇ ਵਾਅਦੇ ਵੀ ਕੀਤੇ ਜਾਂਦੇ ਨੇ।
ਤੇ ਇੱਥੇ ਅਸੀਂ ਤਾਂ ਇਹੀ ਗੱਲ ਕਰਾਂਗੇ, ਜਦੋਂ ਪਰ ਘਰ ਦੇ ਵਿੱਚ ਸਾਰਿਆਂ ਨੇ 500-500 ਰੁਪਏ ਜਮ੍ਹਾਂ ਕਰਾਏ ਹੋਏ ਨੇ, ਉਹ ਪੈਸੇ ਕਿੱਥੇ ਗਏ? ਉਹ ਪੈਸੇ ਕਿੱਥੇ ਗਏ ਜਿਹੜੇ ਜਮ੍ਹਾਂ ਕਰਾਏ ਹੋਏ ਸੀ? ਜੇ ਪਿੱਛੇ ਪੈਪ ਵਿਛ ਸਕਦਾ ਸੀ, ਇੱਥੇ ਕਿਉਂ ਨਹੀਂ ਵਿਛਿਆ? ਕੋਈ ਤਾਂ ਕਾਰਨ ਬਣਾਇਆ ਹੈ ਨਾ। ਜਾਂ ਫਿਰ ਇਹ ਹੁੰਦਾ ਵੀ ਸ਼ਾਇਦ ਵੱਖਬਾਜੀ ਰੱਖਿਆ ਗਿਆ ਹੋਣਾ ਵੀ ਇਹ ਕਲੋਨੀ
ਕਲੋਨੀ ਦੇ ਵਾਸੀ ਨਹੀਂ ਤੁਸੀਂ, ਲੁਧਿਆਣੇ ਦੇ ਵਾਸੀ ਨਹੀਂ, ਉਧਰ ਸਾਈਡ ਤੇ ਪਾਣੀ ਆ ਰਿਹਾ, ਇੱਧਰ ਸਾਈਡ ਤੇ ਪਾਣੀ ਨਹੀਂ ਆ ਰਿਹਾ। ਸ਼ਾਇਦ ਤੁਸੀਂ ਇਲੈਕਸ਼ਨ ਦੇ ਵਿੱਚ ਵੋਟਾਂ ਨਾ ਪਾਈਆਂ ਹੋਣ।
ਇਹੀ ਕਾਰਨ ਆ ਜੀ।
ਅਸੀਂ ਸਾਰੇ ਵੋਟ ਦੇ ਕੇ आए हैं, अपना गरीब मोहल्ला सारे गए हैं वोट देवे। और अब बस यही जो सुनेंगे तो हो जाऊगा, नहीं सुने तो यही दे रहेगा।
ਤੁਹਾਡੀਆਂ ਸਮੱਸਿਆ ਕਿਉਂ ਨਹੀਂ ਹੱਲ ਹੁੰਦੀ?
हाँ, ऐसी नहीं।
घटा नहीं है अभी तक, निशान नहीं घटा। वोट सब देते हैं, हाँ, पर काम यहाँ करता नहीं कोई। यहाँ सब जो बहुत परेशान है पानी से। और सड़क यहाँ पानी, ये बरसात हो जाएगी अभी जो है ना, यहाँ पर पानी चढ़ जाएगा। कहीं जाली लगा रखी पानी की, कहीं नहीं लगा रखी जो पानी नीचे जाए बरसात का। इधर सड़क बना दी, पर वो जो है ना, वो पानी नहीं जाता।
ਮਾਤਾ ਜੀ, ਬੱਚੇ ਪਾਣੀ ਵੀ ਮੰਗਦੇ ਹੋਣਗੇ, ਫੇਰ ਕੀ ਕਰਦੇ ਹੋ?
ਸਾਰਾ ਕੁਝ ਮੰਗਦੇ ਬੱਚੇ, ਸਾਰਾ ਕੁਝ ਮੰਗਦੇ ਬੱਚੇ ਜੀ, ਸਾਰਾ ਕੁਝ ਮੰਗਦੇ ਆ ਜੀ। ਸਾਡੇ ਪਾਣੀ ਨਹੀਂ ਆਉਂਦਾ ਜੀ, ਨਹਾ ਧੋ ਮਾਰਦੇ ਆ, ਮਹੀਨਾ ਮਹੀਨਾ ਨਹਾਉਂਦੇ ਨਹੀਂ ਅਸੀਂ ਤਾਂ। ਪਾਣੀ ਉਹ ਤਾਂ ਹੀ ਨਾ ਮੰਗੇ ਜੀ, ਪਾਣੀ ਸਾਡੇ ਹੈ ਨਹੀਂ।
ਇਹ ਹਾਲਾਤ ਹੋ ਗਏ, ਮਹੀਨਾ ਮਹੀਨਾ ਨਹੀਂ, ਗਰਮੀ ਦੇ ਵਿੱਚ ਵੀ ਨਹੀਂ ਨਹਾ ਸਕਦੇ।
ਜੀ ਗਰਮੀ ਜਗ੍ਹਾ ਨੂੰ ਕਿੰਨੀ ਗਰਮੀ ਹੈ ਜੀ, ਗਰਮੀ ਕਿੱਥੇ ਰਹਿ ਸਕਦੇ ਆ ਜੀ? ਪਾਣੀ ਪੀਣਾ ਵੀ ਆ, ਨਹਾਉਣਾ ਧੋਣਾ ਵੀ, ਸਭ ਕੁਝ ਕਰਨਾ ਜੀ, ਕੱਪੜੇ ਜਿਹੜੇ ਧੋਣੇ ਪੈਂਦੇ ਨੇ। ਹਾਂਜੀ, ਸਾਡੇ ਹੱਥ ਪਾਣੀ ਦਾ ਹੀਲਾ ਕਰੋ ਜੀ, ਸਾਡੇ ਪਾਣੀ ਸਾਨੂੰ ਜ਼ਰੂਰੀ ਹੈ ਸਾਨੂੰ ਤਾਂ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕੁਝ ਸਰਕਾਰ ਨੂੰ, ਕੁਝ ਕਹਿਣਾ ਚਾਹੁੰਦੇ ਹੋ, ਕੁਝ ਐਮਐਲਏ ਸਾਹਿਬ ਤੱਕ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ कहना बहुत कुछ चाहते, जो सुन लेवे तो बहुत बड़ी वो हैगा।
ਕੀ ਸਮੱਸਿਆਵਾਂ ਨੇ ਬਾਈ ਪਾਣੀ ਤੋਂ ਇਲਾਵਾ?
ਬਾਈ, ਇੱਥੇ ਨਾ ਬਿਜਲੀ ਦੀ ਬਹੁਤ ਪ੍ਰੋਬਲਮ ਸੀ ਤੇ ਜਿੱਦਣ ਇਲੈਕਸ਼ਨ ਪੈ ਰਹੇ ਸੀ, ਉਸ ਦਿਨ ਸਾਡਾ ਇੱਕ ਟਰਾਂਸਫਾਰਮ ਚੇਂਜ ਕੀਤਾ ਗਿਆ, ਜਿਹਦੇ ਨਾਲ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਸੁਣਿਆ, ਸਿਮਰਜੀਤ ਸਿੰਘ ਬੈਂਸ ਨੂੰ ਵੀ ਕਾਲ ਕੀਤੀ ਸੀ, ਉਹਨਾਂ ਨੇ ਵੀ ਅਪੀਲ ਕੀਤੀ ਤੇ ਰਾਜਾ ਵੜਿੰਗ ਦੇ ਸਾਹਿਬ, ਸਾਲੇ ਸਾਹਿਬ ਸੀ ਗਗਨ ਸਿੰਘ ਜੀ, ਉਹਨਾਂ ਨੇ ਵੀ ਸਾਡੀ ਸੁਣੀ, ਟਰਾਂਸਫਾਰਮ ਚੇਂਜ ਹੋ ਗਿਆ। ਹੁਣ ਕੱਲ੍ਹ ਅਸੀਂ ਲਿਖਤੀ ਅਸੀਂ ਇੱਕ ਚਿੱਠੀ ਦੇ ਕੇ ਆਏ ਹਾਂ ਐਸਡੀਓ ਸਰ ਨੂੰ ਤੇ ਜੇਈ ਸਰ ਨੂੰ, ਇਹਦੀ ਜਿਹੜੀ ਕੇਬਲ ਇੱਥੇ ਪਈ ਹੋਈ ਆ, ਉਹ 95 ਦੀ ਕੀਤੀ ਜਾਵੇ, ਜਿਹਦੇ ਨਾਲ ਬਾਰ-ਬਾਰ ਸੜ ਰਹੀ ਆ, ਦਿੱਕਤ ਆ ਰਹੀ ਆ। ਉਹਨਾਂ ਨੇ ਸਾਡੀ ਬਹੁਤ ਵਧੀਆ ਸੁਣੀ ਆ ਤੇ ਆਸ ਵੀ ਆ ਵੀ ਛੇਤੀ ਸਟੋਰ ਤੋਂ ਕੇਬਲ ਚੁਕਾ ਕੇ ਇੱਥੇ ਪਵਾਈ ਜਾਊਗੀ, ਕਿਉਂਕਿ ਉਹਨਾਂ ਨੇ
ਤਾਂ ਪਾਣੀ ਦੀ ਕੀਮਤ ਹੀ ਬੜੀ ਹੋ ਗਈ ਉਹਨੇ, ਆਪਾਂ ਕਹਿ ਦਿੰਦੇ ਹਾਂ ਪਾਣੀ ਉਹ ਦੇ ਦਿਓ, ਪਰ ਤੁਸੀਂ ਤਾਂ ਪਾਣੀ ਸੰਭਾਲ ਕੇ ਰੱਖਦੇ ਹੋਵੋਗੇ ਜੇ ਆ ਜਾਂਦਾ ਹੋਣਾ।
ਜਦੋਂ ਮੈਂ ਤੁਹਾਨੂੰ ਇਹ ਦੱਸਦਾ ਜੀ, ਜਿਹੜਾ ਪਾਣੀ ਪਿਆ ਨਾ, ਅਸੀਂ ਇਹ ਸੋਚਦੇ ਆ ਵੀ ਜਿੱਥੇ ਦੋ ਗਲਾਸ ਪੀਣੇ ਆ ਪੁੱਤ, ਇੱਕ ਗਲਾਸ ਪੀ ਲਓ, ਸ਼ਾਮ ਨੂੰ ਆਊਂਗਾ ਕਿ ਨਹੀਂ, ਇਹਦਾ ਕੁਝ ਪਤਾ ਨਹੀਂ। ਇਹ ਹਾਲਾਤ ਨੇ, ਇਹ ਹਾਲਾਤ ਨੇ।
ਮੈਨੂੰ ਤਾਂ ਲੱਗਦਾ ਜਿਸ ਹਿਸਾਬ ਨਾਲ ਆ ਮਾਹੌਲ ਦੇਖ ਰਹੇ ਆ, ਆਉਣ ਵਾਲੇ ਟਾਈਮ ਤੋਂ ਜਿਵੇਂ ਪੈਟਰੋਲ ਪੰਪ ਤੋਂ ਆਪਾਂ ਪੈਟਰੋਲ ਮੁੱਲ ਖਰੀਦਦੇ ਆ ਨਾ, ਇਦਾਂ ਸਾਨੂੰ ਪਾਣੀ ਖਰੀਦਣਾ ਪੈਣਾ। ਭਾਈ, ਜਿਹੜਾ ਪਾਣੀ ਦੀ ਵੇਸਟਿੰਗ ਕਰ ਰਿਹਾ ਨਾ, ਬਚਾ ਲਓ ਪਾਣੀ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਹਾਲਾਤ ਹੋ ਜਾਣੇ ਆ, ਪਾਣੀ ਵੀ ਸਾਨੂੰ ਮੁੱਲ ਖਰੀਦਣੇ ਪੈਣੇ ਆ। ਉਹ ਵੀ ਜਿਵੇਂ ਪੈਟਰੋਲ ਪੰਪ ਖੁੱਲੇ ਹੋਏ ਨੇ, ਇਦਾਂ ਟੈਂਕਰ ਰੱਖ ਕੇ ਲੋਕੀ ਬੈਠਣਗੇ ਇੱਥੇ। ਇੱਕ ਵਾਰੀ, ਕਈ ਵਾਰੀ ਤਾਂ ਮੁੱਲ ਟੈਂਕਰ ਮੰਗਾਏ ਅਸੀਂ ਪਾਣੀ ਦੇ, ਇੰਨੇ ਕੁ ਹਾਲਾਤ ਹੋ ਗਏ ਆ। ਜੇ।